ਹਰਿਆਲੀ, ਗ੍ਰੀਨਰੀ, ਜੰਗਲ, ਸੋਹਣੇ ਸੋਹਣੇ ਇਲਾਕੇ। ਆਜੋ ਚੱਲੀਏ ਅੱਗੇ ਨੂੰ, ਦੱਸੀਏ ਤੁਹਾਨੂੰ ਕਿੱਥੇ ਜਾ ਰਹੇ ਹਾਂ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਆਏ ਆ ਐਲਬੋ ਵਾਟਰਫਾਲਸ, ਕੈਲਗਰੀ ਤੋਂ ਤਕਰੀਬਨ 80 ਕਿਲੋਮੀਟਰ ਦੀ ਦੂਰੀ ਤੇ ਆ। 1 ਘੰਟਾ ਲੱਗ ਗਿਆ ਆਲਮੋਸਟ ਆਪਾਂ ਨੂੰ ਆਂਦੇ। ਤੇ ਰਸਤਾ ਤੁਸੀਂ ਦੇਖ ਹੀ ਲਿਆ ਹੋਣਾ ਪਿੱਛੇ ਕਿੰਨਾ ਸੋਹਣਾ ਰਸਤਾ ਸੀ, ਉਹੋ ਜਿਹਾ ਸਾਰਾ ਰਸਤਾ ਲੰਘ ਕੇ ਆਏ ਆ ਆਪਾਂ। ਬੜਾ ਹੀ ਸੋਹਣਾ ਏਰੀਆ, ਸਾਰਾ ਜੰਗਲਾਂ ਦੇ ਵਿੱਚੋਂ ਆਏ ਆ, ਹਰਿਆਲੀ ਹਰਿਆਲੀ। ਤੇ ਹੁਣ ਪਹੁੰਚੇ ਆ ਇੱਥੇ ਤੇ ਤੁਹਾਨੂੰ ਘੁਮਾਉਂਦੇ ਆ ਐਲਬੋ ਵਾਟਰਫਾਲਸ ਕਿੱਦਾਂ ਦੇ ਨੇ, ਆਓ ਦਿਖਾਈਏ। ਤੇ ਵੀ ਬਟ ਲੱਭ ਗਈ ਦੋ ਵਾਰੀ ਘੁੰਮ ਕੇ। ਆ ਸਾਰੀ ਪਾਰਕਿੰਗ ਹੈ ਇੱਧਰ, ਦੇਖੋ ਜੰਗਲਾਂ ਦੇ ਵਿੱਚ ਹੀ ਹੈ ਸਾਰਾ, ਸਾਰਾ ਏਰੀਆ ਜੰਗਲਾਂ ਦੇ ਵਿੱਚ ਆ। ਤੇ ਇਧਰੋਂ ਦੀ ਐਂਟਰੀ ਆਪਣੀ, ਇਹ ਵਾਸ਼ਰੂਮ ਹੈ ਤੇ ਨਾਲ ਹੀ ਇਧਰੋਂ ਦੀ ਐਂਟਰੀ ਆਪਾਂ। ਆਓ ਚੱਲੀਏ ਅੱਗੇ ਨੂੰ। ਦੇਖੋ ਕਿੰਨਾ ਸੋਹਣਾ, ਓਏ ਹੋਏ ਹੋਏ, ਪੂਰਾ ਜੰਗਲਾਂ ਦੇ ਵਿੱਚ ਬਣਿਆ ਹੋਇਆ ਹੈ। ਆ ਸਾਰੇ ਲੋਕ ਆਪਣੇ ਪਿਕਨਿਕ ਦਾ ਸਮਾਨ ਲੈ ਕੇ ਆਏ ਨੇ, ਉਹ ਜਾ ਰਹੇ ਨੇ, ਮੰਮੀ ਹੋਣੀ, ਦੀਪ ਹੋਣੀ, ਡੈਡੀ ਹੋਣੀ, ਸਾਰੇ ਜਾ ਰਹੇ ਨੇ। ਇੱਧਰ ਹਰਿਆਲੀ ਸਾਰੀ, ਇੱਧਰ ਸਾਰਾ ਰਿਵਰ ਸ਼ੁਰੂ ਹੋ ਜਾਂਦੀ ਆ। ਆਜੋ ਚੱਲੀਏ ਅੱਗੇ। ਚਲੋ ਆਜੋ ਅੱਗੇ ਚੱਲੀਏ। ਚਲੋ ਇੱਧਰ ਨੂੰ ਐਂਟਰੀ ਆਪਾਂ ਕਰਨ ਲੱਗੇ ਆ ਵਾਟਰਫਾਲ ਨੂੰ, ਹਨਾ ਮਨਰ? ਓਏ ਉਹ ਇੱਧਰੋਂ ਧਿਆਨ ਨਾਲ ਆਇਓ, ਆ ਤਿਲਕਣ ਹੋਣੀ, ਧਿਆਨ ਨਾਲ ਆਇਓ ਇੱਧਰੋਂ।
ਮੇਰਾ ਅੱਗੇ ਤਾਂ ਰਾਹ ਦੂਜਾ ਵਾ, ਇੱਧਰ ਨੂੰ ਹੋਣਾ ਕੋਈ, ਇੱਧਰ ਦੀ ਪੱਕਾ ਰਾਹ। ਇੱਧਰੋਂ ਦੀ ਪੈਦਲ ਜਾ ਨਾ ਕੋਈ ਆ, ਇੱਧਰੋਂ ਪੱਕਾ ਹੋਣਾ।
ਇਹੀ ਆਹੀ ਰਸਤਾ ਥੱਲਿਓ। ਕਿੱਥੇ ਆਏ ਸੀ ਮਨਰ? ਵਾਟਰਫਾਲ ਬੋਲੋ, ਵਾਟਰਫਾਲ ਕਿੱਥੇ ਆਏ ਸੀ? ਉਹ ਸਾਰੇ ਆ ਰਹੇ ਪਿੱਛੇ। ਆ ਜਾਓ, ਆ ਜਾਓ। ਹਾਂਜੀ ਹਾਂਜੀ, ਵਾਟਰਫਾਲ, ਵਾਟਰਫਾਲ। ਚਲੋ ਬਾਏ ਕਰ ਦੋ, ਬਾਏ ਕਰ। ਇਧਰੋਂ ਚੜ੍ਹਨੇ ਆ ਉੱਪਰ ਨੂੰ ਥੋੜਾ ਜਿਹਾ। ਉਹ ਸਾਹਮਣੇ, ਆਓ ਇੱਧਰ ਜੇ, ਆ ਜਾਓ। ਰਸਤਾ ਬੜਾ ਸੋਹਣਾ ਲੱਗ ਰਿਹਾ ਵੇਖੋ ਜਾਣ ਦਾ।
ਪਾਪਾ, ਇੱਧਰ ਤੇ ਚੱਲੇ।
ਬਹੁਤ ਸੋਹਣਾ ਏਰੀਆ ਵੇਖੋ। ਬਸ ਪਹੁੰਚਣ ਵਾਲੇ ਆ, ਸਾਹਮਣੇ ਤੁਹਾਨੂੰ ਦਿਖਣ ਲੱਗ ਪਿਆ ਨਾ ਸੱਜੇ ਬੰਨੇ ਵਾਟਰਫਾਲਸ। ਵਾਟਰਫਾਲ ਉੱਚਾ ਨਹੀਂ ਹੈ, ਮਤਲਬ ਫਾਲਸ ਨਾਮ ਹੈ ਇਹਦਾ। ਥੋੜਾ ਜਿਹਾ ਉਹ ਦੇਖੋ ਥੱਲੇ ਡਿੱਗਣ ਡਿਆ ਪਾਣੀ ਉੱਥੋਂ। ਆਜੋ ਦਿਖਾਉਂਦੇ ਆ ਲਾਗੋਂ ਜਾ ਕੇ।
ਪਾਪਾ, ਵਾਟਰਫਾਲ।
ਓਏ ਵਾਟਰਫਾਲ, ਵਾਹ ਮਨਹਰ, Very good.
ਨਹੀਂ।
ਨਹੀਂ ਨਹੀਂ ਕਰਨੀ ਆ ਨਾ। ਹਾਂ, ਉਹ ਬਿੱਗ ਪਾਣੀ ਆ।
ਨਹੀਂ।
ਬਿੱਗ ਪਾਣੀ। ਓ ਬਿੱਗ ਵਾਟਰਫਾਲ ਮਨਹਰ। ਉਹ ਦੇਖੋ ਜੀ ਕਿੰਨਾ ਸੋਹਣਾ ਨਜ਼ਾਰਾ ਹੈ ਵੀ। ਨਾ ਨਾ, ਰੁਕੋ ਰੁਕੋ। ਦੇਖੋ ਜੀ, ਓਏ ਹੋਏ ਹੋਏ, ਬਹੁਤ ਸੋਹਣਾ ਜੀ।
ਪਾਪਾ।
ਆਵਾਜ਼ ਤੁਹਾਨੂੰ ਆਉਣ ਲੱਗ ਪਈ ਹੋਣੀ ਪਾਣੀ ਦੀ।
ਦੇਖੋ ਕਿੰਨਾ ਸੋਹਣਾ ਲੱਗ ਰਿਹਾ। ਓਏ ਹੋਏ ਹੋਏ, ਬਹੁਤ ਸੋਹਣਾ। ਇੱਧਰੋਂ ਜਾ ਰਿਹਾ, ਉੱਥੇ ਹੋਰ ਵੱਡਾ ਥੋੜਾ, ਉਹ ਦੇਖੋ ਉਸ ਏਰੀਏ ਤੇ ਹੋਰ ਵੱਡਾ ਥੱਲੇ ਨੂੰ ਆ। ਉਹ ਨਾਲੇ ਟ੍ਰੇਲ ਬਣੀ, ਪੌੜੀਆਂ ਬਣੀਆਂ ਸਾਰੀਆਂ ਜਾਣ ਨੂੰ। ਉਹ ਦੇਖੋ ਪੌੜੀਆਂ ਬਣੀਆਂ, ਨਾਲ ਟ੍ਰੇਲ ਆ, ਨਾਲ ਆ ਇੱਥੇ ਡੂੰਘਾ ਥੋੜਾ।
I like Salman water water. That
ਨਦੀ ਜਾ ਉਹ
ਲਾ ਕੇ ਵਰਤੇ ਪੈਰ।
ਆ ਪਾਣੀ ਥੋੜਾ ਹੀ ਆ। ਅਨਹਰ ਹੈਲੋ, ਉਹ ਧਿਆਨ ਨਾਲ, ਸਲੋ ਸਲੋ ਮੜਾ, ਸਲੋ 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 ਸਲੋ। ਇਧਰੋਂ ਥੱਲੇ ਉਤਰ ਕੇ ਆਏ ਆਪਾਂ, ਆ ਥੱਲੇ ਉਤਰ ਕੇ ਮੈਂ ਸਲੋ ਸਲੋ ਆ ਜਾਓ। ਉਧਰੋਂ ਜਾ ਰਹੇ ਆਪਾਂ ਸਲੋ ਸਲੋ। ਇੱਥੇ ਪੈਰ ਰੱਖੋ, ਇੱਧਰ ਇੱਧਰ ਆਓ, ਇੱਧਰ ਆਓ। ਆਹੋ, ਵਾਓ ਮਨਹਰ, ਸਲੋ ਸਲੋ। ਇੱਥੇ ਸਟਾਪ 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 ਸਟਾਪ, ਪਾਣੀ ਗੰਦਾ ਗੰਦਾ, ਸਟਾਪ, ਇੱਧਰ ਆ ਜਾਓ, ਇੱਧਰ ਆ ਜਾਓ। ਪਾਣੀ ਗਿੱਲਾ ਬਹੁਤ। ਮਨ ਇੱਧਰ ਆ ਜਾਓ। ਆ ਥੱਲੇ ਉਤਰ ਕੇ ਮੈਂ ਸਲੋ ਸਲੋ ਆ ਜਾਓ। ਉਧਰੋਂ ਜਾ ਰਹੇ ਆਪਾਂ ਸਲੋ ਸਲੋ। ਇੱਥੇ ਪੈਰ ਰੱਖੋ, ਇੱਧਰ ਇੱਧਰ ਆਓ, ਇੱਧਰ ਆਓ। ਆਹੋ, ਵਾਓ ਮਨਹਰ, ਸਲੋ ਸਲੋ। ਇੱਥੇ ਸਟਾਪ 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 ਸਟਾਪ, ਪਾਣੀ ਗੰਦਾ ਗੰਦਾ, ਸਟਾਪ, ਇੱਧਰ ਆ ਜਾਓ, ਇੱਧਰ ਆ ਜਾਓ। ਪਾਣੀ ਗਿੱਲਾ ਬਹੁਤ। ਮਨ ਇੱਧਰ ਆ ਜਾਓ। ਮੰਮੀ ਤੇ ਦੀਪ ਨੇ ਜਗ੍ਹਾ ਲੱਭ ਲਈ ਵਾਟਰਫਾਲ ਲਾਗੇ। ਇਹ ਹੱਥ ਫੜੋ, ਹੱਥ ਨਹੀਂ ਛੱਡਣਾ ਫਿਰ ਡੈਡੀ ਦਾ ਹੱਥ, ਹੱਥ ਫੜੋ। ਬੜੀ ਸੋਹਣੀ ਨਹਿਰ ਹੈ, ਰਸਤਾ ਬੜਾ ਵਧੀਆ ਲੱਗ ਰਿਹਾ। ਪਾਣੀ ਜਾ ਰਿਹਾ ਇੱਥੋਂ। ਆਹ ਦੇਖੋ ਇੱਥੇ ਆ ਕੇ ਕੀ ਡੂੰਘਾ ਜਿਹਾ ਹੋ ਜਾਂਦਾ। ਬਹੁਤ ਸੋਹਣਾ, ਕਿੰਨਾ ਸਾਫ਼ ਪਾਣੀ ਦੇਖੋ, ਪਿੱਛੋਂ ਪੱਥਰ ਲੱਭ ਰਹੇ ਆ ਪੂਰੇ। ਤੁਸੀਂ ਇੱਥੇ ਬਹਿ ਜਾਓ ਦੀਪੇ, ਇੱਥੇ ਬਹਿ ਜਾਓ ਇੱਥੇ।
ਹਏ।
ਓਏ, ਇਹਨੇ ਗਿੱਲਾ ਹੋ ਜਾਣਾ ਜਾਂ ਕੱਪੜੇ ਲਾ ਦੋ।
ਅਰੇ ਕੱਪੜੇ ਗਿੱਲੇ
ਗਿੱਲਾ ਗਿੱਲਾ ਹੋ ਜਾਣਾ ਇਹਨੇ।
ਓਕੇ।
ਬਹੁਤ ਠੰਡਾ ਪਾਣੀ ਆ ਅੰਮਾ,
ਚੱਲ ਜੀ, ਕਰ ਲੈ।
ਬਹੁਤ ਠੰਡਾ ਪਾਣੀ ਆ।
ਬੂਟ ਲਾ ਲਾ, ਬੂਟ ਬੂਟ ਲਾ ਲਾ ਕੇ ਉਧਰ ਨਹੀਂ ਆਣਾ ਭਾਈ। ਮੱਛੀ ਉਧਰ, ਮੱਛੀ ਪਾਉ, ਉਧਰ ਪਾਉ।
ਬਹੁਤ ਮਜ਼ਾ ਆਏ ਮਨ, ਪੈਰ ਬਹੁਤ ਠੰਡੇ ਪੁੱਤ, ਪਾਣੀ ਬਹੁਤ ਠੰਡਾ ਵਾ, ਬਰਫ ਦੀ ਪਾਣੀ।
ਮੈਂ ਬੂਟ ਆ ਚੱਲ।
ਮੈਂ ਤੁਹਾਨੂੰ ਕਹਿ ਰਹੀ ਇੱਥੇ ਬਾਬੂ, ਇੱਥੇ ਖੜਾ ਹੋ।
ਇੱਥੇ ਸਿਰ ਫੋਟੋ ਖਿੱਚੀ, ਫੋਟੋ।
ਇੱਥੇ ਖੜਾ ਹੋ।
ਪਾਣੀ
ਅਰੇ ਇਧਰ ਬਣਾ ਉਹ ਪੈਰ ਬਣੋ ਤੇ ਅੱਗੇ ਆਓ।
ਏ
ਉਹ ਆ ਪਿੱਛੇ
ਬੜਾ
ਠੰਡਾ ਯਾਰ, ਮੁੰਡੇ ਲਈ ਬਹੁਤ ਠੰਡਾ ਹੈ ਹਨਾ।
ਪੈਰ ਪਾ ਕੇ ਦੇਖੋ।
ਠੰਡਾ ਬਹੁਤ ਪਾਣੀ ਪੁੱਤ, ਇਧਰ ਆਓ, ਬਹੁਤ ਜ਼ਿਆਦਾ ਠੰਡਾ ਵਾ।
ਬੜਾ ਜਾਂਦਾ ਨਾ ਪਾਣੀ।
ਆ ਗਿੱਲੀ ਨਿੱਕਰ ਹੋ ਗਈ ਮਨ ਰੱਖ।
ਪੈਰ ਪਾ ਕੇ ਦੇਖੋ, ਬਹੁਤ ਠੰਡਾ ਪਾਣੀ ਆ। ਠੰਡਾ। ਇੱਥੇ ਇੱਥੇ ਬਹਿ ਜਾਓ ਇੱਥੇ।
ਦਾਦੀ ਦਾ ਛੱਡੋ ਨਾ ਮਨ ਨੋ।
ਨੀਚੇ ਨਹੀਂ ਬੈਠਣਾ।
ਮਨ ਇੱਦਾਂ ਕਰੋ, ਇੱਦਾਂ ਇੱਦਾਂ ਕਰੋ ਮਨ, ਇੱਦਾਂ ਕਰੋ।
ਇਹਨੂੰ ਪੱਥਰ ਤੇ ਬਿਠਾਓ, ਪੱਥਰ ਤੇ।
ਉਹ ਹੈਲੋ ਕਰੋ ਮੰਮਾ ਨੂੰ।
ਹੈਲੋ ਮਨਹਰ। ਹਨਾ ਪੈਰ ਬੜਾ।
ਬੜਾ ਠੰਡਾ ਪਾਣੀ, ਬਹੁਤ ਠੰਡਾ ਪਤਾ। ਆਹੋ, ਹੱਥ ਲਾਉਂਦੇ ਜਾਓ ਦੀਪੂ। ਮਨੋ, ਉਹ ਦੇਖੋ, ਉਹ ਦੇਖੋ, ਓਏ ਹੋਏ, ਉਹ ਦੇਖੋ। ਆਹੋ, ਨਾਲ ਹੀ ਸਾਨੂੰ ਹੋ ਜਾਂਦੇ।
No, no, money, no, no. No, no.
ਅਮਾ ਜਾਓ।
No, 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 no.
ਨਿਕਲ ਨਹੀਂ ਜਾਣਾ ਫਿਰ। ਉਧਰ ਉਧਰ ਵੇਖ ਪਾਪਾ ਵੱਲ,
ਮਨ ਹੈਲੋ।
ਪਾਪਾ ਵੱਲ।
ਕੱਪੜੇ ਕੱਪੜੇ ਗਿੱਲੇ ਹੋਏ ਨੇ ਸਾਰੇ।
ਮਨਾ ਨੂੰ
ਮਨ ਨਾ ਬੇਟਾ।
ਓਏ।
ਆਹ ਚੋਟ ਲੱਗਦੀ ਹੈ ਤੇ ਫਿਰ ਕੀ ਕਰਨਾ? ਹੈਲੋ।
ਨਿੱਪੇ ਆਪਾਂ ਪੈਰ ਪੂਰ ਧੋ ਲਏ ਆ ਸਾਰੇ, ਬਾਕੀ ਤਾਂ ਅੰਗਰੇਜ਼ ਸਾਰੇ ਨਹਾਉਣ ਨੂੰ ਹੁੰਦੇ ਆ ਇੱਥੇ। ਤੇ ਸਾਰੇ ਜਾਣੇ ਆਪਣਾ ਪੂਰਾ ਤਿਆਰੀ ਨਾਲ ਆਏ ਆ।
ਬਹੁਤ ਠੰਡਾ ਪਾਣੀ,
ਪਾਣੀ ਬੜਾ ਠੰਡਾ, ਮਤਲਬ 2 ਮਿੰਟ ਵਿੱਚ ਰੱਖੋ ਪੈਰ ਲਾਲ ਹੋ ਜਾਂਦੇ, ਸੁੰਨ ਹੋ ਜਾਂਦੇ ਨਾਲ, ਫਿਰ ਬਾਹਰ ਆਉਣਾ ਪੈਂਦਾ ਵਾ ਤੇ ਫਿਰ ਥੋੜੀ ਦੇਰ ਬਾਅਦ ਅੰਦਰ ਜਾਈਦਾ, ਫਿਰ ਬਾਹਰ ਆਈਦਾ, ਇਹੀ ਚੱਲਣ ਦਾ ਕੰਮ। ਤੇ ਦੇਖੋ ਪਿੱਛੇ ਕਿੰਨਾ ਸੋਹਣਾ ਵਿਊ ਆ, ਉਹ ਦੇਖੋ ਮਜ਼ਾ ਆ ਰਿਹਾ ਪੂਰਾ, ਨਜ਼ਾਰੇ ਆ ਪੂਰੇ।
ਵਿਊ ਬਹੁਤ ਸੋਹਣਾ ਪਾਣੀ। ਅੱਜ ਧੁੱਪ ਆ ਤਾਂ ਕਰਕੇ।
ਅੱਜ ਮੌਸਮ ਵਧੀਆ ਸੀ, ਧੁੱਪ ਚੜੀ ਹੈ, 28-30 ਡਿਗਰੀ ਟੈਂਪਰੇਚਰ ਆ। ਤੇ ਜਗ੍ਹਾ ਦੇਖੋ ਤੁਸੀਂ ਪਿੱਛੇ ਦੇਖ ਹੀ ਪਾ ਰਹੇ ਕਿੰਨਾ ਸੋਹਣੀ ਜਗ੍ਹਾ ਵਾ। ਆ ਹੁਣ ਆਪਾਂ ਥੱਲੇ ਨੂੰ ਉਧਰ ਨੂੰ ਜਾ ਰਹੇ ਆ, ਕੈਂਪਿੰਗ ਦਾ ਸਮਾਨ ਲੈ ਕੇ ਆਏ ਆ ਆਪਾਂ ਆਪਣਾ ਪਿਕਨਿਕ ਦਾ, ਉਹ ਲਾਉਂਦੇ ਆ ਕਿਤੇ, ਤੁਹਾਨੂੰ ਦਿਖਾਉਂਦੇ ਆ ਕੀ ਕੀ ਸੈਟਿੰਗ ਹੈ ਸਾਰੀ। ਤੇ ਆਹ ਦੇਖੋ ਪਿੱਛੇ ਵਾਟਰਫਾਲ ਸਾਰਾ ਕਿੱਦਾਂ ਜਾਣ ਡਿਆ। ਵਾਟਰਫਾਲ ਤੋਂ ਇੱਧਰ ਨੂੰ ਆ ਗਏ ਆ ਆਪਾਂ ਹੁਣ, ਤੇ ਜਗ੍ਹਾ ਲੱਭਣੇ ਆ ਬੈਠਣ ਨੂੰ। Elbow trail fall trail
ਬੰਦਾ ਹੈ ਨਾ।
ਤੁਸੀਂ ਹੋਰ ਲੈ ਲਓ ਨਾ, ਹੋਰ ਲੈ ਲਓ, ਲੈਣਾ ਲਓ।
ਬਾਰਬੀਕਿਊ ਨਵਾਂ ਲੈ ਕੇ ਆਏ ਆਪਾਂ, ਅੱਜ ਹੀ ਉਦਘਾਟਨ ਕਰਨ ਲੱਗੇ ਆ ਬਾਰਬੀਕਿਊ ਦਾ।
ਉਹ ਦੇ
ਬੇਟਾ ਇਹ
ਗੱਦੇ ਪੁੰਜੇ ਨਾ ਰੱਖੋ, ਫਿਰ ਵੀ ਫਿੱਟ ਕਰਨੇ ਤੇ ਨਾ ਕੋਬੂ ਨਾ ਵਿੱਚ ਵੜ ਜਾਣ।
ਲੈ ਵੀ
ਦਾਦਾ ਦਾਦਾ
ਬਸ ਖਤਮ ਹੋ ਗਿਆ
ਹੈ ਨਵਾਂ ਬਾਰਬੀਕਿਊ ਹੈ। ਖੋਲਿਓ ਖੋਲਿਓ ਖੋਲਿਓ, ਚਲੋ ਖਿੱਚ ਲਓ। ਕੋਈ ਨਹੀਂ, ਕੋਈ ਨਹੀਂ, ਕੋਈ ਗੱਲ ਨਹੀਂ।
ਲੈ ਲੈ।
ਆ ਗੱਤੇ ਵਿੱਚ
ਪਹਿਲਾਂ ਵੈਸ਼ਨੋ ਬਣਾਇਆ ਤੇ ਫਿਰ ਦੂਸਰਾ ਬਣਾਇਆ ਵਿੱਚ।
ਇਹ ਫੋਟੋ ਲਾ ਕੇ ਚੱਲੇ, ਬਣਾਉਣਾ ਕੱਖ ਨਹੀਂ ਵਿੱਚ।
ਫਿਰ ਮੈਂ ਫੋਟੋ ਬਣਾਉਣ ਡਿਆ ਤੇ ਅੱਧੀ ਟਰਾਈ ਕਰਾ ਦੇ।
ਆਹੋ, ਗੱਤੇ ਪੁੰਜੇ ਨਾ ਕੋਬੂ ਵੜ ਜਾਣ। ਮੈਂ
ਨਹੀਂ ਨਹੀਂ, ਵਿੱਚ ਜਾਲੀ ਪਈ ਕੱਢ ਦੋ।
ਦਿਖਾ ਫਿਰ ਫਿਰ
ਆ ਲੋਕ ਲੱਗਾ ਈ ਲੈ ਕਲੋਜ਼ ਅਪ ਲਈਏ ਬਾਰਬੀਕਿਊ ਦਾ। ਦੋ ਜੀ ਉੱਥੇ ਬੈਠੋ, ਉੱਥੇ ਬੈਠੋ। ਪ੍ਰੋਪਰ ਲੋਕ ਲੱਗਾ ਕਿੰਨਾ ਵਧੀਆ ਖੋਲ ਕੇ ਤੇ
ਚਾਚਾ ਵਿੱਚ ਡੋਲੀ।
ਕੱਪੜੇ ਵਿੱਚ
ਓਏ ਚਾਚੀ, ਚਾਚੀ ਆਪ ਹੀ
ਆ ਵੀ ਆ ਤਾਂ
ਇਹ ਕੋਲੇ।
ਲੈ ਲਾ ਚਾਚੇ ਕੋਲ ਲੈ ਲੈ ਲੈ।
ਬਰਨਰ।
ਅੱਛਾ
ਆ ਲੈ
ਅੱਛਾ।
Back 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 back.
ਸੀਨ ਅਸੀਂ ਨੀ ਪੁੱਜੇ, ਪੈਰ ਨਾ ਰੱਖੋ।
ਚਾਚੀ, ਇਹਦੇ ਪਿਆਰ ਰੱਖਿਆ।
ਅਸੀਂ ਚਤਾਈ ਤੇ ਜਾਓ।
ਤੂੰ ਦੇ ਚੋਟ ਲੱਗੀ ਚੋਟ।
ਨਹੀਂ ਹੋਣਾ
ਇਧਰ ਨਹੀਂ ਬਾਤ ਕਰਨੀ।
ਆ ਉੱਪਰ ਲੱਗੀ ਹੁੰਦਾ ਛੋਟਾ
ਕਹਿਣਾ ਕਹਿਣਾ ਹੈ, ਮੰਨਣਾ ਨਹੀਂ। ਅਸੀਂ ਚਤਾਈ ਤੇ ਜਾ। ਪੈਰ ਨੰਗੇ, ਬੱਬੂ ਬੱਬੂ ਲੜ ਗਏ, ਬੱਬੂ ਪੈਰ ਤੇ ਹੇ ਤਾਂ ਉੱਪਰ ਇੱਥੇ ਉੱਪਰ।
ਚਾਚੀ, ਮੈਂ ਕੁੱਤੇ ਕਿਤੇ ਮੇਰਾ।
ਹਾਂ ਤਾਂ
ਜੀ। ਬਾਰਬੀਕਿਊ 'ਚ ਪਹਿਲਾ ਪਾਰਟ ਰੱਖਤਾ ਆਪਾਂ ਆਪਣਾ, ਸੇਕਾ ਪੂਰਾ ਚੱਲ ਰਿਹਾ ਹੈ। ਫਿਲਹਾਲ ਵੈਜ ਵਾਲਾ ਪਹਿਲਾਂ ਸਮਾਨ ਰੱਖਿਆ, ਚਾਪ ਆਪਾਂ। ਸਾਰੇ ਜਣੇ ਬੈਠੇ ਆ ਇੱਥੇ, ਡੇਰਾ ਲਾ ਲਿਆ ਹੈ। ਜਗ੍ਹਾ ਬਹੁਤ ਵਧੀਆ ਮਿਲੀ ਸਾਨੂੰ। ਹੁਣ ਚਿਕਨ ਵੀ ਆ ਗਿਆ ਆਪਣਾ ਗ੍ਰਿਲ ਹੋਣ ਵਾਸਤੇ। ਵੈਜ ਵਾਲਾ ਸਮਾਨ ਆਲਰੇਡੀ ਬਣ ਗਿਆ ਸਾਰਾ, ਚਾਪ ਚੂਪ ਬਣ ਗਈ ਹੈ, ਬਰਗਰ ਬਣ ਗਏ ਆ। ਬੜੀ ਵਧੀਆ ਲੋਕੇਸ਼ਨ ਤੇ ਬੈਠੇ ਆ। ਹੋਪਫੁਲੀ ਲੋਕੇਸ਼ਨ ਤੁਹਾਨੂੰ ਵੇਖ ਕੇ ਵੀ ਵਧੀਆ ਲੱਗ ਰਿਹਾ ਹੋਵੇਗਾ।
ਹੈਲੋ।
ਹੈਲੋ। ਉਹ ਸਿੱਧਾ ਰਸਤਾ ਅੱਗੇ ਨਹਿਰ ਨੂੰ ਜਾਂਦਾ ਹੈ, ਜਿਹੜਾ ਤੁਹਾਨੂੰ ਫਾਲ ਦਿਖਾਇਆ ਸੀ, ਉਹ ਸਿੱਧਾ ਰਸਤਾ ਜਾਂਦਾ ਅੱਗੇ ਨੂੰ। ਤੇ ਇੱਥੇ ਆਪਾਂ ਲਾਇਆ ਹੈ ਪਿਕਨਿਕ ਵਾਲਾ ਡੇਰਾ ਆਪਣਾ।
ਹੈਲੋ। ਹੈਲੋ ਚਾਚੂ।
ਕਿੱਦਾਂ ਫਿਰ, ਵਧੀਆ ਬਣਿਆ ਵਾ?
ਤੁਸੀਂ ਲਓ,
ਚਾਚੀ ਨਾ ਰੇ ਨਾ।
ਲੈ ਵੀ ਤੰਦੂਰੀ ਚਿਕਨ ਆ ਗਿਆ
ਟੇਸਟ ਕਰੋ, ਟੇਸਟ।
ਚਾਚੀ ਨਾ
ਚੀਅਰਸ।
ਨਾਲ।
ਰੇ ਨਾ ਰੇ।
ਚਾਚੀ ਨੇ ਮਾਰਨਾ, ਉੱਪਰ ਬੈਠ ਜਾ ਆਰਾਮ ਨਾਲ।
ਓਏ
ਆਵੇ ਮੈਂ।
ਧੂਏਦਾਰ ਕੰਮ ਚੱਲਣ ਡਿਆ ਪੂਰਾ ਧੂਏਦਾਰ।
ਮੇਰੀ।
ਰੋਸ਼ੀਨ।
ਨਜ਼ਾਰੇਦਾਰ ਜਗ੍ਹਾ ਵੇਖੋ, ਮਜ਼ਾ ਆ ਰਿਹਾ ਹੈ ਬਹਿ ਕੇ। ਹਾਂਜੀ, ਉਧਰੋਂ ਫਿਰ ਆਪਾਂ ਆ ਗਏ ਸੀ ਤੇ ਉਧਰ ਥੋੜਾ ਜ਼ਿਆਦਾ ਬੱਚੇ ਕਾਬੂ ਨਹੀਂ ਆਉਂਦੇ ਸੀ, ਪੱਥਰੀਲਾ ਇਲਾਕਾ ਸੀ ਥੋੜਾ। ਫਿਰ ਆਪਾਂ ਵਾਪਸ ਬੋਨਸ ਪਾਰਕ ਆਏ ਆ ਤੇ ਬੋਨਸ ਪਾਰਕ 'ਚ ਡੇਰਾ ਲਾਇਆ। ਫਿਰ ਆਪਾਂ ਡੇਰਾ ਦੁਬਾਰਾ ਲੱਗ ਗਿਆ ਵਾ। ਤੇ ਚਾਹ ਸਾਡੀ ਰਹਿ ਗਈ ਸੀ ਉੱਥੇ, ਚਾਹ ਨਹੀਂ ਬਣਾਈ ਸੀ, ਆਪਾਂ ਚਾਹ ਦਾ ਸਮਾਨ ਸਾਰਾ ਲਿਆਂਦਾ ਸੀ ਤੇ ਚਾਹ ਬਣਨ ਦੀ ਹੁਣ। ਆਜੋ ਤੁਹਾਨੂੰ ਦਿਖਾਉਂਦੇ ਚਾਹ ਬਣਦੀ ਪਈ, ਆਜੋ। ਸਾਹਮਣੇ ਨਹਿਰ ਚੱਲ ਰਹੀ ਹੈ, ਬੋ ਰਿਵਰ, ਤੇ ਇੱਧਰ ਦੇਖੋ ਸਾਡੀ ਚਾਹ ਬਣ ਰਹੀ ਆ। ਰਾਹੁਲ ਸੇਠ ਸਾਹਿਬ ਚਾਹ ਬਣਾ ਰਹੇ ਨੇ, ਨਾਲ ਟਿੱਕੀਆਂ, ਚਿਕਨ ਵੀ ਨਾਲ ਹੀ ਚੱਲ ਰਿਹਾ। ਚਾਹ ਥੋੜਾ ਗੈਸ ਸਾਡਾ ਸਲੋ ਆ, ਚਾਹ ਨੂੰ ਟਾਈਮ ਲੱਗ ਰਿਹਾ ਵਾ। ਡੈਡੀ ਰੈਸਟ ਕਰ ਰਹੇ ਆ, ਬੱਚੇ ਬੈਠੇ ਸਾਰੇ।
ਇਹ ਸਾਡਾ ਆਖਰੀ ਪੜਾਅ ਇੱਥੇ। ਇੱਥੇ ਬਹਿ ਕੇ ਰੈਸਟ ਰੁਸਟ ਕਰਾਂਗੇ, ਚਾਹ ਚੂਹ ਪੀਵਾਂਗੇ, ਫਿਰ ਆਪਾਂ ਘਰ ਨੂੰ ਪ੍ਰਸਥਾਨ ਕਰਾਂਗੇ। ਜਗ੍ਹਾ ਸਾਰੀਆਂ ਵਧੀਆ ਨੇ ਇੱਥੇ, ਜਗ੍ਹਾ ਸਾਰੀ ਵਧੀਆ ਨੇ, ਸਾਰੇ ਆਏ ਨੇ। ਆ ਦੇਖੋ ਬੋ ਰਿਵਰ ਦੇਖੋ ਕਿੰਨੀ ਵਧੀਆ ਹੈ। ਜ਼ਿਆਦਾ ਡੂੰਘਾ ਨਹੀਂ ਹੈ ਇੱਥੋਂ ਸਟਾਰਟਿੰਗ ਤੋਂ। ਹੋਪਫੁਲੀ ਤੁਹਾਨੂੰ ਇਹ ਟ੍ਰਿਪ ਵਧੀਆ ਲੱਗਿਆ ਹੋਵੇਗਾ। ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਕਿਵੇਂ ਦੀ ਲੱਗੀ ਆ। ਮਿਲਦੇ ਆ ਅਗਲੀ ਵੀਡੀਓ 'ਚ। ਸਤਿ ਸ਼੍ਰੀ ਅਕਾਲ ਜੀ, ਰੱਬ ਰਾਖਾ।